ਇਸ ਵੇਲੇ ਅਸੀਂ ਆਦਮਪੁਰ ਥਾਣੇ ਪਹੁੰਚ ਚੁੱਕੇ ਹਾਂ। ਕੀ ਗੱਲਬਾਤ ਹੋਈ ਸੀ ਕਿ ਕੋਈ ਦੱਸ ਸਕਦੇ ਹੋ ਕਿਵੇਂ ਸੋਨੂ ਵੱਲੋਂ ਕਤਲ ਕੀਤਾ ਗਿਆ?
ਅਲਾਵਲਪੁਰ 'ਚ ਵੱਡੀ ਘਟਨਾ, ਦਿਨ ਦਿਹਾੜੇ ਵਿਅਕਤੀ ਦੀ ਸਿਰ ਕੱਟੀ ਮਿਲੀ ਲਾਸ਼, ਇਲਾਕੇ 'ਚ ਫੈਲੀ ਸਨਸਨੀ। ਥਾਣੇ ਦੇ ਨਜ਼ਦੀਕ ਦੀ ਦੱਸੀ ਜਾ ਰਹੀ ਹੈ ਇਹ ਘਟਨਾ। ਆਦਮਪੁਰ ਥਾਣਾ ਅਲਾਵਲਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਇੱਕ ਵਿਅਕਤੀ ਦੀ ਸਿਰ ਕੱਟੀ ਹੋਈ ਲਾਸ਼ ਮਿਲੀ ਆ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਪੁਲਿਸ ਨੇ ਘਟਨਾ ਸੰਬੰਧੀ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ। ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਕਤ ਦੋਸ਼ੀਆਂ ਨੇ ਪਹਿਲਾਂ ਕੁਲਵਿੰਦਰ ਦੀ ਗਰਦਨ ਨੂੰ ਤੇਜ਼ਧਾਰ ਹਥਿਆਰ ਨਾਲ ਉਸਦੇ ਸਰੀਰ ਤੋਂ ਵੱਖ ਕੀਤਾ। ਇਸ ਤੋਂ ਬਾਅਦ ਉਸਨੇ ਲਾਸ਼ ਨੂੰ ਅੱਗ ਲਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਇਸ ਵੱਡੀ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਸੋਗ ਦੀ ਲਹਿਰ ਵੀ ਦੌੜ ਉੱਠੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਉਹ ਪਰਿਵਾਰਕ ਮੈਂਬਰ ਕੁਲਵਿੰਦਰ ਰਿੰਕਾ ਜਿਹੜਾ ਸੀਗਾ, ਜਿਹਦਾ ਕਤਲ ਕੀਤਾ ਗਿਆ ਅੱਜ ਸਵੇਰੇ, ਉਹਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹੈਗੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਇਹ ਭਾਜੀ, ਕੀ ਗੱਲਬਾਤ ਹੋਈ ਸੀ ਕਿ ਕੋਈ ਦੱਸ ਸਕਦੇ ਹੋ ਵੀ ਕਿਵੇਂ ਸੋਨੂ ਵੱਲੋਂ ਕਤਲ ਕੀਤਾ ਗਿਆ?
ਸੋਨੂ ਦੀ ਕੰਪਲੇਂਟ ਕਿੰਨੀ ਵਾਰੀ ਲਿਖਾਈ ਹੋਈ ਸੀ ਅਸੀਂ ਥਾਣੇ 'ਚ, ਉਹਨਾਂ ਨੇ ਕੁਛ ਕਾਰੋਬਾਰੀ ਨਹੀਂ ਕੀਤੀ ਹੈਗੀ ਉਹਨਾਂ ਦੀ।
ਸੋਨੂ ਨੇ ਕੀਤਾ ਕੁਲਵਿੰਦਰ ਦਾ।
ਤੇ ਇਸ ਕਰਕੇ ਕਿ ਜੇ ਕਾਰੋਬਾਰੀ ਕਰ ਲੈ ਤੇ ਕਿ ਬੱਚਿਆਂ ਨੂੰ ਤੰਗ
ਕੰਪਲੇਂਟ ਕਿਸ ਗੱਲ ਦੀ ਲਿਖਾਈ ਸੀ?
ਪਹਿਲਾਂ ਲਿਖਾਈ ਸੀਗੀ।
ਕਰਦਾ, ਕਿ ਸਾਰੇ ਬੱਚਿਆਂ ਨੂੰ ਮਾਰਦਾ, ਆਉਂਦੇ ਜਾਂਦੇ ਬੰਦਿਆਂ ਨੂੰ ਵੀ ਮਾਰਦਾ ਸੀਗਾ। ਜੇ ਕੰਪਲੇਂਟ ਲਿਖਾਈ ਹੁੰਦੀ, ਉਹਨਾਂ ਨੇ ਕੁਛ ਕਾਰੋਬਾਰੀ ਕੀਤੀ ਹੁੰਦੀ ਤਾਂ ਅੱਜ ਡੈਥ ਨਹੀਂ ਸੀ ਹੋਣੀ। ਉਹਨਾਂ ਨੂੰ ਵੱਢ ਦਿੱਤਾ ਉਹਨਾਂ ਨੇ, ਮੇਰੇ ਮਾਮੇ ਹੋਣਾ ਨੂੰ।
ਕੀ ਗੱਲ ਕੀ, ਤੁਸੀਂ ਘਰੇ ਮੌਜੂਦ ਸੀਗੇ ਜਦੋਂ ਸੋਨੂ ਆਇਆ?
ਨਹੀਂ, ਅਸੀਂ ਘਰੇ ਨਹੀਂ ਸੀਗੇ, ਰਾਤ ਨੂੰ ਕੀਤਾ ਉਹਨਾਂ ਨੇ।
ਰਾਤੀ ਆਇਆ ਸੀ ਘਰੇ?
ਹਾਂਜੀ।
ਨਹੀਂ,
ਜਿੱਥੇ ਉਹ ਰਹਿੰਦੇ ਪਏ ਸੀਗੇ, ਉਹ ਇਕੱਲੇ ਰਹਿੰਦੇ ਸੀਗੇ ਕੋਈ ਹੋਰ ਵੀ
ਕੱਲੇ
ਨਹੀਂ, ਇਹਨਾਂ ਦੇ ਨਾਲ ਰਹਿੰਦੇ ਸੀ, ਸੁੱਤੇ ਪਿਆਂ
ਰਹਿੰਦਾ?
ਅਸੀਂ ਨਾਲ ਆਸੇ ਪਾਸੇ ਰਹਿੰਦੇ, ਹੁਣ ਕੀ ਪਤਾ ਇਹ ਕਿ ਸੁੱਤੇ ਉੱਠ ਕੇ ਏਦਾਂ ਥੋੜੇ ਜਿਹੇ ਫਰਕ ਨਾਲ ਮੈਂ ਰਹਿੰਦੀ ਆ।
ਨੂੰ ਵੱਢ ਕੇ। ਇਹ ਸੁੱਤੇ ਸੀਗੇ ਜਦੋਂ ਉਹਨੂੰ ਵੱਢ ਕੇ ਗਏ।
ਜਿੱਥੇ ਕੁਲਵਿੰਦਰ ਰਿੰਕੇ ਦੀ ਡੈੱਡ ਬੋਡੀ ਸਵੇਰੇ ਮਿਲੀ ਹੈ,
ਹਾਂਜੀ, ਉਹ ਤਾਂ
ਉਹ ਨਾਲੇ 'ਚ ਮਿਲੀ ਆ,
ਉੱਥੋਂ ਘਰ
ਨਾਲੇ ਚੋਂ ਲੱਭੀ ਆ।
ਨਾਲੇ 'ਚ ਮਿਲੀ ਆ।
ਘਰ ਕਿੱਥੇ ਕਰਕੇ ਆ ਉਹਦਾ?
ਘਰ ਸਾਡਾ ਹੈਗਾ ਮਹਿਲਾਂ ਚ ਆ ਆਪਣੇ ਨਾ, ਜਿੱਥੇ ਗੈਸ।
ਥੋੜੀ ਦੂਰੀ ਆ।
ਤੇ ਉੱਥੋਂ ਡੈੱਡ ਬੋਡੀ ਉੱਥੇ ਤੱਕ ਕਿੱਦਾਂ ਲੈ ਗਏ?
ਉਹ ਹੀ ਲੈ ਕੇ ਗਿਆ, ਆਪ ਹੀ ਲੈ ਕੇ ਗਿਆ।
ਉਹ ਲੈ ਗਿਆ, ਖਿੱਚ ਕੇ ਲੈ ਗਿਆ, ਮੰਜਾ ਵੀ ਖਿੱਚ ਕੇ ਲੈ ਗਿਆ, ਆਪ ਖਿੱਚ ਕੇ ਲੈ ਗਿਆ। ਫਿਰ ਉੱਥੇ ਅੱਗ ਵੀ ਲਾਈ, ਫਿਰ ਉੱਥੇ ਬੋਰੇ ਤੇ ਮਿੱਟੀ ਵੀ ਪਾਈ, ਧੌਣ ਵੀ ਲਾਈ।
ਅੱਛਾ,
ਧੌਣ ਵੱਖਰੀ ਕਰ ਦਿੱਤੀ ਸੀ ਤੋਂ।
ਉਹ ਘਰ ਦੇ ਵਿੱਚ ਉਹ ਇਕੱਲਾ ਰਹਿੰਦਾ ਸੀ ਕਿ ਕੋਈ ਹੋਰ ਪਰਿਵਾਰ ਮੈਂਬਰ ਵੀ ਰਹਿ ਰਹੇ ਸੀਗੇ ਉਹਦੇ ਨਾਲ?
ਹਜੇ ਉਹਦਾ ਪਰਿਵਾਰ ਕੋਈ ਨਹੀਂ, ਮਾਂ ਪਿਓ ਹੈ ਨਹੀਂ ਉਹਦਾ, ਇਕੱਲਾ ਸੀ ਇਕੱਲੇ।
ਆਹ ਵੇਖੋ, ਏਦਾਂ ਸੀਗੀ।
ਪਰਿਵਾਰ ਮੈਂਬਰ ਕੋਈ ਨਹੀਂ ਹੈਗਾ?
ਕੋਈ ਅਸੀਂ ਭੈਣਾਂ ਆ, ਭੂਆ ਆ ਅਸੀਂ।
ਕਿੰਨੇ ਭੈਣ ਭਰਾ ਨੇ?
ਉਹਦੇ ਚਾਰ ਭੈਣਾਂ ਆ।
ਚਾਰ ਭੈਣਾਂ।
ਉਹ ਵਿਆਹੇ ਸੀਗੇ ਕਿ
ਨਹੀਂ, ਕੁਆਰੇ।
ਉਹ ਕੁਆਰੇ ਸੀਗਾ ਮੁੰਡਾ।
ਕੀ ਕੰਮ ਕਰਦੇ ਸੀਗੇ ਇੱਥੇ?
ਲੋਕਲ।
ਆ ਦਿਹਾੜੀ ਡੱਪਾ।
ਲੋਕ।
ਹਾਂ, ਅਸੀਂ ਸਦਾ ਹੀ ਉੱਥੇ ਜੰਮੇ ਪੋ, ਸਾਡਾ ਉਹ ਆ ਘਰ ਜੰਮਣ ਪਣ ਵੀ ਉੱਥੇ ਮਹਿਲਾਂ ਦਾ ਮਹਿਲ ਵਾ।
ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀਗੇ? ਅੱਛਾ, ਕੋਈ ਪੁਰਾਣੀ ਰੰਜਿਸ਼ ਸੀ ਜਿਹਨੇ ਮਰਡਰ ਕੀਤਾ ਹੈ?
ਨਹੀਂ, ਉਹਦੀ ਕਿਸੇ ਨਾਲ ਦੁਸ਼ਮਣੀ, ਉਹ ਤਾਂ ਬੋਲਦਾ ਵੀ ਨਹੀਂ ਸੀ ਕਿਸੇ ਨਾਲ। ਉਹ
ਜਿਹੜਾ ਸੋਨੂ ਦਾ ਸੁਭਾਅ ਆ, ਸੋਨੂ ਦਾ ਸੁਭਾਅ ਕਿੱਦਾਂ ਦਾ ਸੀਗਾ?
ਸੋਨੂ ਦਾ ਸੁਭਾਅ ਏਦਾਂ ਸੀ ਵੀ ਚਾਰ ਵਾਰੀ ਤਾਂ ਉਹ ਜੇਲ੍ਹ ਕੱਟਿਆ ਆ, ਤੇ ਉਹ ਦਾਤ 24 ਘੰਟੇ ਰੱਖਦਾ ਸੀਗਾ।
ਅੱਛਾ, ਅੱਛਾ,
ਪਹਿਲਾਂ ਉਹਨੇ ਭਈਆਂ ਦੇ ਸਿਰ ਪਾੜੇ ਇੱਕ ਦਿਨ ਪਹਿਲਾਂ, ਬੁੜੀਆਂ ਬੜੀਆਂ ਨੂੰ
ਹਾਂ ਹਾਂ,
ਜਿੱਦਾਂ ਰਾਤ ਕੁੜੀਆਂ ਬੁੜੀਆਂ ਜਾਂਦੀਆਂ, ਉਹਨਾਂ ਨੂੰ ਵੀ ਛੇੜਦਾ ਸੀ, ਕੁੜੀਆਂ ਨੂੰ ਫੜ ਲੈਂਦਾ ਸੀ।
ਤੰਗ ਕੀਤਾ, ਨਿਆਣਿਆਂ ਨੂੰ ਤੰਗ ਕੀਤਾ, ਛੇੜਦਾ ਸੀਗਾ। ਇਹ ਉਹ ਐਪਲੀਕੇਸ਼ਨ ਲਿਖ ਕੇ ਦੇ ਕੇ ਆਈ।
ਯਾਨੀ ਕ੍ਰਿਮੀਨਲ ਟਾਈਪ ਦਾ
ਹਾਂ,
ਨਹੀਂ, ਐਪਲੀਕੇਸ਼ਨ ਦੇ ਕੇ ਆਈਆਂ, ਪੁਲਿਸ ਵਾਲਿਆਂ ਨੇ ਕੁਛ ਨਹੀਂ
ਬੰਦਾ ਸੀਗਾ।
ਉਹਨਾਂ ਨੇ ਮਹੱਲੇ ਵਾਲਿਆਂ ਨੇ ਰਿਪੋਰਟ ਵੀ ਕੀਤੀ ਸੀਗੀ।
ਕੀਤਾ। ਜੇ ਉਹ ਫੜ ਲੈਂਦਾ ਉਹਨੂੰ ਤਾਂ ਸਾਡਾ ਮੁੰਡਾ ਨਾ ਮਰਦਾ।
ਰਿਪੋਰਟ ਵੀ ਕੀਤੀ, ਪਰ ਉਹਨਾਂ ਨੇ, ਪੁਲਿਸ ਵਾਲਿਆਂ ਨੇ ਕੁਛ ਨਹੀਂ ਕੀਤਾ।
ਰਿਪੋਰਟ ਵੀ ਕੀਤੀ ਪੁਲਿਸ ਵਾਲਿਆਂ ਨੇ, ਸਾਡੀ ਸੁਣੀ ਨਹੀਂ ਉੱਥੇ।
ਸੁਣੀ ਨਹੀਂ ਉਹਨਾਂ ਨੇ, ਫੜਿਆ ਨਹੀਂ ਉਹਨੂੰ।
ਉਹਦੀ ਮੰਮੀ ਵੀ ਉਹ ਤੋਂ ਡਰਦੀ ਬਾਹਰ ਰਹਿੰਦੀ ਘਰੋਂ।
ਇੱਕ ਮੈਂ ਗੱਲ ਕਰ
ਉਹਦੀ ਮਾਤਾ ਵੀ ਘਰੇ ਨਹੀਂ ਰਹਿੰਦੇ ਹੈਗੇ, ਬਾਹਰ ਰਹਿੰਦੇ ਆ ਉਹ ਵੀ।
ਸਾਰੇ
ਰਿੰਕਾ ਵਿਆਹਿਆ ਹੋਇਆ ਸੀਗਾ?
ਨਹੀਂ, ਕੁਆਰਾ ਹੀ।
ਨਹੀਂ, ਕੁਆਰਾ ਹੀ।
ਅੱਛਾ, ਕੁਆਰਾ ਸੀ, ਇਕੱਲਾ ਹੀ ਰਹਿੰਦਾ ਸੀ ਘਰੇ।
ਹਾਂਜੀ, ਇਕੱਲਾ ਹੀ ਰਹਿੰਦਾ ਸੀ।
ਪਰ ਹੁਣ ਕੁੜੀਆਂ ਵਿਆਹ ਹੋ ਗਈਆਂ, ਮਾਂ ਪਿਓ ਮਰ ਗਏ, ਇਕੱਲੇ ਨੇ ਘਰ 'ਚ ਬਾਬੂ ਜੀ ਰਹਿਣਾ।
ਓਕੇ ਓਕੇ। ਹੋਰ ਭਰਾ ਭਰੂ ਕੋਈ ਨਹੀਂ ਸੀਗਾ?
ਭਰਾ ਸੀਗਾ, ਉਹ ਵੀ ਕੰਮ ਤੇ ਬਾਹਰ ਗਿਆ ਸੀਗਾ, ਆਪਣੀਆਂ ਭੈਣਾਂ ਕੋ, ਭਰਾ ਭੈਣਾਂ ਕੋ ਗਿਆ ਸੀ ਕੰਮ ਕਰਨ।
ਅੱਛਾ, ਓਕੇ ਓਕੇ, ਠੀਕ ਠੀਕ ਠੀਕ। ਸੋ ਇਹ ਸਨ ਰਿੰਕਾ, ਕੁਲਵਿੰਦਰ ਰਿੰਕਾ, ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਾਂ ਕਹਿ ਲਈਏ ਉਹਨਾਂ ਦੇ ਆਸ-ਪਾਸ ਦੇ ਲੋਕ, ਜਿਹੜੇ ਕਿ ਇਸ ਵੇਲੇ ਥਾਣੇ ਪੁੱਜੇ ਨੇ। ਔਰ ਹਜੇ ਤੱਕ ਜਿਹੜੀ ਜਾਣਕਾਰੀ ਇਹਨਾਂ ਕੋਲ ਮਿਲ ਰਹੀ ਹੈ ਕਿ ਸੋਨੂ ਜਿਹੜਾ ਸਾਈਕੋ ਟਾਈਪ ਦਾ ਬੰਦਾ ਸੀਗਾ, ਕਾਫੀ ਕ੍ਰਿਮੀਨਲ ਕੇਸਿਸ ਜਿਹੜੇ ਸੀਗੇ ਉਹਦੇ ਤੇ ਸੀਗੇ, ਔਰ ਨਾਲ ਦੀ ਨਾਲ ਇਹ ਵੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਾਫੀ ਲੜਾਕੇ ਸੁਭਾਅ ਦਾ ਬੰਦਾ ਸੀਗਾ ਔਰ ਕਾਫੀ ਵਾਰੀ ਥਾਣੇ ਵਿੱਚ ਜਾਂ ਅਲਾਵਲਪੁਰ ਚੌਂਕੀ ਦੇ ਵਿੱਚ ਇਹਨਾਂ ਵੱਲੋਂ ਕੰਪਲੇਂਟ ਵੀ ਕੀਤੀ ਹੋਈ ਸੀਗੀ, ਪਰ ਪੁਲਿਸ ਵੱਲੋਂ ਨਾ ਕਾਰਵਾਈ ਕਰਦੇ ਚੱਲਦਿਆਂ ਅੱਜ ਜਿਹੜਾ ਸੋਨੂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੋਨੂ ਇਕੱਲਾ ਹੀ ਆਪਣੇ ਘਰ ਦੇ ਵਿੱਚ, ਮਾਫ ਕਰਨਾ, ਰਿੰਕਾ ਜਿਹੜਾ ਸੀ ਇਕੱਲਾ ਹੀ ਆਪਣੇ ਘਰ ਦੇ ਵਿੱਚ ਰਹਿੰਦਾ ਸੀਗਾ। ਭੈਣਾਂ ਵਿਆਹ ਦਿੱਤੀਆਂ ਗਈਆਂ ਸੀ। ਜਿਹੜਾ ਭਰਾ ਸੀਗਾ ਉਹਦਾ, ਉਹ ਆਪਣੇ ਕੰਮ ਤੇ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਿਆ ਹੋਇਆ ਸੀਗਾ, ਪਰ ਘਰੇ ਨਹੀਂ ਸੀ ਪਰਤਿਆ। ਪਰ ਜਦੋਂ ਸੋਨੂ ਉਸਦੇ ਘਰ ਪਹੁੰਚਦਾ, ਸੁੱਤੇ ਹੋਏ ਦੇ ਉੱਤੇ ਹਮਲਾ ਕਰਦਾ ਹੈ ਔਰ ਦਾਤਰ ਜਿਹੜਾ ਕਿ ਅਕਸਰ ਉਹ ਆਪਣੇ ਨਾਲ ਰੱਖਦਾ ਸੀ, ਦਾਤਰ ਦੇ ਨਾਲ ਹੀ ਧੌਣ ਤੇ ਹਮਲਾ ਕਰਕੇ ਉਸਦੀ ਗਰਦਨ ਧੜ ਤੋਂ ਅਲੱਗ ਕਰ ਦਿੰਦਾ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।